ਆਹ ਵੇਖੋ ਬਾਈ ਜੀ ਵੀਡੀਓ, ਦੇਖੋ ਕਿਵੇਂ ਬਾਈ ਜੀ ਇਹ ਕੰਘਾ ਤਿਆਰ ਕੀਤਾ। ਇਹ ਦੇਖੋ ਕੀ ਹੈ ਇਹ? ਇਹ ਪਸ਼ੂਆਂ ਦੇ ਦੇਖੋ ਸਿੰਗ ਨੇ ਬਾਈ। ਆਹ ਦੇਖੋ ਕਿੱਡੇ ਕਿੱਡੇ ਸਿੰਗ ਆ। ਆਹ ਬੰਦਾ ਦੇਖੋ ਇਹਨਾਂ ਨੂੰ ਆਹ ਕੱਟ ਲਏ, ਆਹ ਛੋਟੇ ਛੋਟੇ ਪੀਸਾਂ 'ਚ ਕੱਟੀ ਜਾਂਦਾ। ਦੇਖੋ ਬਾਈ ਜੀ, ਪਸ਼ੂਆਂ ਦੇ ਸਿੰਗਾਂ ਤੋਂ ਦੇਖੋ ਕਿਵੇਂ ਤਿਆਰ ਕਰਦੇ ਆ ਕੰਘੇ, ਜਿਹੜੇ ਆਪਾਂ ਬਾਈ ਜੀ ਇਸਤੇਮਾਲ ਕਰਦੇ ਆ। ਆਹ ਦੇਖੋ, ਆਹ ਕੱਟ ਲਿਆ, ਦੇਖੋ ਇਹਨੂੰ, ਦੇਖੋ ਇਹਨੂੰ ਅੱਗ ਜਿਹੀ ਮਚਾਤੀ, ਦੇਖੋ ਅੰਗੀਠੀ ਦੇ ਵਿੱਚ। ਇਹ ਦੇਖੋ ਬਾਈ ਜੀ, ਇਹ ਦੇਖੋ ਇਹਨੂੰ ਗਰਮ ਕਰਨ ਲੱਗਿਆ ਪਿਆ। ਦੇਖੋ ਗਰਮ ਕਰਕੇ ਇਹਨੂੰ ਸਿੱਧਾ ਕਰ ਲਿਆ। ਦੇਖੋ ਬਾਈ ਜੀ, ਦੇਖੋ ਜਿਹੜੇ ਤੁਸੀਂ ਆਹ ਕੰਘੇ ਵਰਤਦੇ ਹੋ, ਤੁਹਾਨੂੰ ਕੀ ਪਤਾ ਇਹ ਪਲਾਸਟਿਕ ਦੇ ਹੁੰਦੇ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ। ਆਹ ਚੱਕੋ, ਇਹਦੇ ਉੱਤੇ ਰੱਖ ਕੇ ਫੱਟੀਆਂ ਜਿਹੀਆਂ, ਉੱਤੋਂ ਆਹ ਦੇਖੋ ਇਹਦੇ ਨਾਲ ਦਾਬ ਦੇਤੀ। ਦੇਖੋ ਇਹਨੂੰ ਸਿੱਧਾ ਕੀਤਾ ਗਿਆ। ਲਓ ਆਹ ਕਰ ਲਿਆ ਬਾਈ ਜੀ ਸਿੱਧਾ। ਇਹ ਦੇਖੋ ਇਹ ਕਿੰਨੇ ਪੀਸ ਸਿੱਧੇ ਕਰੇ ਨੇ। ਇਹ ਦੇਖੋ ਆਹ ਕੰਘੇ ਵਾਂਗੂ ਉੱਤੇ ਰੱਖ ਕੇ, ਇਹ ਦੇਖੋ ਮੈਂ ਲਾਣਾ ਜਿਹੀਆਂ ਮਾਰ ਕੇ ਦੇਖੋ ਉਹਨੂੰ ਹੁਣ ਕੱਟ ਲਿਆ। ਇਹ ਚੱਕੋ ਬਾਈ ਜੀ, ਆਰੀ ਨਾਲ ਕੱਟ ਗਿਆ। ਦੇਖੋ ਇਹਨੂੰ ਸਾਫ਼ ਕੀਤਾ ਗਿਆ ਕੁਛ। ਇਹ ਦੇਖੋ, ਇਹ ਲਓ ਬਾਈ ਜੀ, ਆਹ ਕੱਸ ਲਿਆ ਇਹਦੇ ਵਿੱਚ। ਆਹ ਦੇਖੋ, ਆਹ ਆਰੀ ਨਾਲ ਆਹ ਵਿੱਚ ਦੇਖੋ ਬਾਈ ਜੀ, ਕੱਟ ਕੱਟ ਕੇ ਛੋਟੇ ਛੋਟੇ ਉਹ ਬਣਾਤੇ ਜਿਹੜੇ ਆਪਣੇ ਵਾਲ ਵਾਹੁਣ ਵਾਸਤੇ ਹੁੰਦੇ ਆ। ਇਹ ਦੇਖੋ ਬਾਈ ਜੀ, ਲਓ ਬਾਈ ਜੀ, ਆਹ ਕਰਤਾ ਤਿਆਰ ਕੰਘਾ ਤੁਹਾਡੇ ਲਈ। ਇਹ ਦੇਖੋ ਪਸ਼ੂਆਂ ਦੇ ਸਿੰਗਾਂ ਦੇ ਆ ਇਹ ਬਾਈ ਜੀ। ਆਪਾਂ ਉਹਦੀ ਚਮਕ ਦਮਕ ਤੇ ਡੁੱਲ ਜਾਂਦੇ ਹਾਂ। ਚਮਕ ਦੇਖ ਕੇ ਬਾਈ ਜੀ ਹਰੇਕ ਬੰਦਾ ਲੈਂਦਾ ਇਹਨਾਂ ਨੂੰ। ਆਹ ਦੇਖੋ, ਇਹਦੇ ਨਾਲ ਤਾਂ ਬਾਈ ਜੀ ਲੱਕੜ ਦੇ ਕੰਘੇ ਆ ਜਿਹੜੇ, ਉਹੀ ਵਰਤਿਆ ਕਰੋ। ਆਹ ਦੇਖੋ ਬਾਈ ਜੀ, ਪਸ਼ੂਆਂ ਦੇ ਸਿੰਗਾਂ ਦੇ ਕੰਘੇ ਆਉਂਦੇ ਆ। ਆਹ ਦੇਖੋ ਮਾਰਕੀਟ ਦੇ ਵਿੱਚ ਆਪਾਂ ਨੂੰ ਉਹਦੀ ਚਮਕ ਉਹਦੀ ਐਂ ਦੇਖ ਕੇ ਨਾ ਸੋਹਣਾ ਲੱਗਦਾ ਬਸ, ਜਿਹੜਾ ਸਾਨੂੰ ਅੱਖਾਂ ਨੂੰ ਸੋਹਣਾ ਲੱਗਦਾ, ਕਹਿੰਦੇ ਉਹੀ ਚੀਜ਼ ਖਰੀਦਦੇ ਆ। ਸਹੀ ਗੱਲ ਹੈ ਬਾਈ ਜੀ। ਅੱਖਾਂ ਦੇ ਜਿਹੜਾ ਆਪਾਂ ਆਪਣੀਆਂ ਅੱਖਾਂ ਨਾਲ ਦੇਖਦੇ ਹਾਂ ਬਾਈ ਜੀ, ਉਹ ਤਾਂ ਇੱਕ ਸਭ ਕੁਛ ਧੋਖਾ ਹੀ ਹੈ। ਇਹ ਦੇਖੋ ਬਾਈ ਜੀ, ਆਹ ਬੰਦਾ ਕਰੀ ਜਾਂਦਾ ਤਿਆਰ, ਪਤਾ ਨਹੀਂ ਕਿੱਥੋਂ ਦੀ ਵੀਡੀਓ ਬਾਈ ਜੀ, ਬਾਕੀ ਇੰਟਰਨੈਟ 'ਤੇ ਚੱਲ ਰਹੀ ਹੈ, ਆਪਣੇ ਅੱਗੇ ਆ ਗਈ, ਆਪਾਂ ਬਣਾ ਲਈ। ਬਾਕੀ ਇਹੋ ਜਿਹੇ ਜੇ ਕੰਘੇ ਤੁਸੀਂ ਵਰਤਦੇ ਹੋ ਬਾਈ ਜੀ, ਦੇਖਿਓ ਬਾਈ ਜੀ, ਪਰਹੇਜ਼ ਕਰਿਆ ਕਰੋ। ਇਹਦੇ ਨਾਲ ਤਾਂ ਹੁਣ ਆਪਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਲੱਕੜ ਦੇ ਕੰਘੇ ਬਹੁਤ ਮਿਲ ਜਾਂਦੇ ਆ, ਉੱਥੋਂ ਲਿਆਇਆ ਕਰੋ। ਬਾਕੀ ਤੁਹਾਡਾ ਕੀ ਕਹਿਣਾ ਬਾਈ ਜੀ ਇਸ ਵੀਡੀਓ ਬਾਰੇ? ਬਾਕੀ ਵਿੱਚ ਬਹੁਤ ਲਿਖਣਗੇ ਬਾਈ ਜੀ, ਗਾਲਾਂ ਗੂਲਾਂ ਦਿੰਦੇ ਆ, ਲੋਕਾਂ ਦਾ ਕੰਮ ਹੈ। ਆਹ ਚੱਕੋ, ਆਹ ਕਰਤੀ ਇਹਦੇ ਪਾਲਸ ਬਾਈ ਜੀ, ਆਹ ਬਣਾਤਾ ਬਾਈ ਜੀ। ਦੇਖੋ ਕਿਉਂ ਬਾਈ, ਦੇਖੋ ਕਿਵੇਂ ਚਮਕਦਾ, ਕੋਈ ਕਹਿ ਸਕਦਾ ਪਸ਼ੂਆਂ ਦਾ?